ਜੋਤ ਡੇਅਰੀ ਫਾਰਮਿੰਗ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਪਹੁੰਚੇ ਹਾਂ ਧਨੌਲਾ ਮੰਡੀ, ਮਿਤੀ 11/12/2025। ਇੱਥੇ ਦਿਖਾਵਾਂਗੇ ਆਪਾਂ ਤੁਹਾਨੂੰ ਬਹੁਤ ਹੀ ਟੌਪ ਕਲਾਸ ਦੀਆਂ ਝੋਟੀਆਂ ਤੇ ਮੱਝਾਂ ਤੇ ਉਹਨਾਂ ਬਾਰੇ ਦਵਾਂਗੇ ਪੂਰੀ ਜਾਣਕਾਰੀ। ਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀਰ, ਐਦਾਂ ਦੀ ਵੀਡੀਓ ਆਪਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਤੇ ਬਾਕੀ ਆਪਣੀ ਬਾਈ ਜੀ ਵੀਡੀਓ ਪੂਰੀ ਸਾਫ਼ ਸੁਥਰੀ ਹੁੰਦੀ ਹੈ, ਜੇ ਕੋਈ ਫੈਮਿਲੀ ਵਿੱਚ ਬੈਠ ਕੇ ਦੇਖਣਾ ਚਾਹੁੰਦਾ ਤਾਂ ਦੇਖ ਸਕਦਾ ਬਾਈ ਜੀ, ਪੂਰੀ ਸਾਫ਼ ਸੁਥਰੀ ਹੁੰਦੀ ਹੈ। ਤੇ ਬਾਕੀ ਸਾਰੇ ਵੀਰਾਂ ਨੂੰ ਬੇਨਤੀ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀਰ, ਐਦਾਂ ਦੀ ਵੀਡੀਓ ਆਪਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਤੇ ਬਾਕੀ ਜਿਹੜੇ ਚੈਨਲ 'ਚ ਬਣੇ ਹੋਏ ਨੇ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ। ਆਜੋ ਆਪਾਂ ਦਿਖਾਉਂਦੇ ਤੁਹਾਨੂੰ ਬਹੁਤ ਹੀ ਟੌਪ ਕਲਾਸ ਦੀ ਝੋਟੀ। ਮੇਰਾ ਵੀਰ, ਮੋਹਰਾ ਨਸਲ ਦੀ ਬਹੁਤ ਹੀ ਟੌਪ ਕੁਆਲਿਟੀ ਦੀ ਝੋਟੀ ਤੇ ਚੰਗਾ ਪਸ਼ੂ ਬਾਈ ਜੀ ਪੂਰਾ, ਪੂਰੀ ਪੂੰਛ ਤੱਕ ਹੀ ਪੂਰੀ ਬਲੈਕ ਹੈ, ਬਹੁਤ ਪੂਰੀ ਮੋਹਰਾ 'ਚ। ਅਡਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ, ਬਹੁਤ ਹੀ ਪੂਰੇ ਨਿਖੜਵੇਂ ਥਣ ਨੇ, ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਜੀ। ਤੇ ਬਾਕੀ ਚਾਰਾ ਪੂਰੇ ਲੰਬੇ ਥਣ ਨੇ ਬਾਈ ਜੀ। ਤੇ ਬਾਕੀ ਸਿੰਗਾਂ ਦੀ ਬਾਈ ਜੀ ਖੁੰਡੀ ਹੈ, ਚੰਗਾ ਪਸ਼ੂ ਬਾਈ ਜੀ ਦੁੱਧ ਵਾਲਾ। ਪਿੱਛੇ ਤੋਂ ਵੀ ਤੁਹਾਨੂੰ ਅਡਰ ਕੁਆਲਿਟੀ ਚੈੱਕ ਕਰਾ ਦਿੰਦੇ ਜੀ। ਤੇ ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਬਾਈ ਜੀ। ਭਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਵੀਰੇ? ਕਿਹੜਾ ਪਿੰਡ ਪੈ ਜਾਂਦਾ ਵੀਰੇ ਆਪਣਾ ਜੀ?
ਲੋਹਾ ਖੇੜਾ ਜੀ।
ਠੀਕ ਹੈ ਬਾਈ ਜੀ। ਤੇ ਵਪਾਰ ਦਾ ਕੰਮ ਵੀਰ ਆਪਣਾ ਜੀ?
ਕਰ ਲੈਂਦੇ ਥੋੜਾ ਬਹੁਤ।
ਠੀਕ ਹੈ। ਜਿਹੜੀ ਉਹ ਪਰਲੀ ਝੋਟੀ ਖੜੀ ਹੈ ਬਾਈ, ਉਹ ਕਿਹੜੇ ਸੂਏ ਸੂਈ ਹੈ ਜੀ?
ਉਹ ਦੂਜਾ ਸੂਈ ਜੀ।
ਠੀਕ ਹੈ ਬਾਈ ਜੀ। ਕਿੰਨਾ ਕੁ ਦੁੱਧ ਹੈ ਵੀਰੇ ਉਹ ਥੱਲੇ ਜੀ?
ਦੁੱਧ 15 ਕਿਲੋ ਬੋਲਾ, ਸੱਤਵਾਂ ਦਿਨ ਸੂਈ ਨੂੰ।
ਠੀਕ ਹੈ ਵੀਰੇ। ਤੇ ਕਿੰਨਾ ਮੁੱਲ ਰੱਖਿਆ ਵੀਰੇ ਆਪਾਂ ਇਹਦਾ ਜੀ?
ਇਹਦਾ ਮੁੱਲ 1,80,000।
ਅੱਛਾ, ਕਿੱਥੇ ਤੱਕ ਛੱਡ ਦੋਗੇ ਲਾਸਟ ਵੀਰੇ?
65 ਦੀ ਦੇ ਦਾਂਗੇ।
ਠੀਕ ਹੈ ਵੀਰੇ। ਥੋੜੀ ਤੋਰ ਦੂੰਗਾ ਵੀਰੇ?
ਹਰਿਆਣੇ ਦੀ ਹੈ ਇਹ।
ਠੀਕ, ਅੱਛਾ, ਹਰਿਆਣੇ ਤੋਂ।
ਪਿੰਡ ਦੀ ਆ, ਹਾਂ।
ਅੱਛਾ।
ਬੂਨਾ ਟੱਪ ਕੇ।
ਠੀਕ ਹੈ ਬਾਈ ਜੀ। ਤੇ ਦੁੱਧ ਪੂਰਾ ਕੰਡੇ ਵਾਲਾ ਬਾਈ 15 ਬੌਲੀ?
15 ਤਿਆਰ ਹੈਗਾ।
ਠੀਕ ਹੈ ਬਾਈ ਜੀ। ਚੈੱਕ ਕਰੋ ਮੇਰਾ ਬਾਈ, ਕੱਦ ਕਾਠ ਬਹੁਤ ਆ ਝੋਟੀ ਦਾ। ਤੇ ਕਿਹੜੇ ਸੂਏ ਸੂਈ ਵੀਰੇ ਇਹ?
ਦੂਜਾ ਸੂਆ।
ਅੱਛਾ, ਦੂਜੇ ਸੂਏ ਸੂਈ ਹੈ ਬਾਈ ਜੀ। ਤੇ ਬਾਈ ਮੂੰਹ ਪਤਲਾ, ਪੂਰਾ ਪਿਓਰ ਮੋਹਰਾ ਚ ਹੈ ਬਾਈ ਜੀ, ਚੈੱਕ ਕਰ ਸਕਦੇ ਹੋ ਤੁਸੀਂ। ਕੱਦ ਕਾਠ ਬਹੁਤ ਹੈ ਬਾਈ ਝੋਟੀ ਦਾ ਜੀ। ਤੇ ਅਡਰ ਕੁਆਲਿਟੀ ਸਾਫ ਸੁਥਰੀ ਹੈ ਬਾਈ ਪੂਰੀ। ਤੇ ਨਿਖੜਵੇਂ ਥਣ ਨੇ, ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ। ਠੀਕ ਹੈ ਬਾਈ। ਮਗਰ ਕੀ ਵੀਰੇ ਤੇ ਜੀ? ਮਗਰ ਬਾਈ ਜੀ ਇਹਦੇ ਕੱਟਾ ਪਿਓਰ ਮੋਹਰਾ ਚ ਤੇ ਚੰਗਾ ਪਸ਼ੂ ਬਾਈ ਜੀ।
1.5-1.5 ਲੱਖ ਨੂੰ ਲਈਆਂ ਨਾ।
ਚੈੱਕ ਕਰੋ ਮੇਰਾ ਵੀਰ।
ਪਰ ਮੈਂ ਤੈਨੂੰ ਬਾਹਲਾ ਨਹੀਂ ਕਹਿੰਦਾ, ਦੋਨੇ ਮੈਸਾਂ।
ਚੰਗਾ ਪਸ਼ੂ ਬਾਈ ਜੀ ਆ ਦੁੱਧ ਵਾਲਾ, ਪਿੱਠ ਪੁੜੇ ਤੋਂ ਬਹੁਤ ਚੰਗੀ ਹੈ ਬਾਈ ਜੀ ਝੋਟੀ ਤੇ ਕੱਦ ਕਾਠ ਬਹੁਤ ਹੈ ਬਾਈ ਜੀ। ਤੇ ਉਸ ਤੋਂ ਬਾਅਦ ਜਿਹੜੀ ਝੋਟੀ ਮੱਝ ਦਿਖਾਉਂਦੇ, ਇਹ ਵੀ ਬਾਈ ਚੰਗਾ ਪਸ਼ੂ ਹੈ। ਤੇ ਅੱਛਾ, ਇਹ ਤੀਜੇ ਸੂਏ ਬਾਈ ਜੀ?
ਹਾਂ, ਇਹ ਤੀਜੇ ਆ, ਲੋਕਲ ਉਰੇ ਦੀ, ਕੱਟੀ ਹੈ ਪਿੱਛੇ ਇਹਦੇ।
ਠੀਕ ਹੈ ਬਾਈ ਜੀ।
ਦੁੱਧ 15 ਕਿਲੋ ਦਾ ਰੈਡੀ ਹੈ ਜਮਾ।
ਠੀਕ ਹੈ ਬਾਈ ਜੀ।
ਹਾਂ, ਤਿਆਰੀ ਦਾ ਦੁੱਧ।
ਚੈੱਕ ਕਰੋ ਮੇਰਾ ਵੀਰ, ਅਡਰ ਕੁਆਲਿਟੀ ਪੂਰੀ ਸਾਫ ਸੁਥਰੀ ਹੈ।
ਜਮਾ ਇੱਕ ਨੰਬਰ ਆ।
ਠੀਕ ਹੈ ਬਾਈ ਜੀ। ਉਹ ਤਾਂ ਧਾਰ ਧੂਰ ਕਿਵੇਂ ਬਾਈ ਜੀ?
ਕਿਸੇ 'ਚ ਵੀ ਛਿੱਟਾ ਸਰਲਾ ਨਹੀਂ ਹੋਊਗਾ, ਜਮਾ ਪੋਲੀ ਧਾਰ ਦੀ।
ਠੀਕ ਹੈ ਬਾਈ ਜੀ। ਇਹ ਥੱਲੇ ਕਿੰਨਾ ਦੁੱਧ ਕਹਿੰਦੇ ਸੀ ਬਾਈ?
ਇਹਦੇ 15 ਤਿਆਰ ਹੈ।
ਅੱਛਾ, 15 ਤਿਆਰ ਹੈ ਬਾਈ ਜੀ। ਤੇ ਇਹਦਾ ਮੁੱਲ ਕਿੰਨਾ ਰੱਖਿਆ ਵੀਰੇ ਆਪਾਂ ਜੀ?
ਇਹਦਾ ਮੁੱਲ 1,40,000 ਰੱਖਿਆ ਗਿਆ, 30 ਦੀ ਦੇ ਦਾਂਗੇ।
ਠੀਕ ਹੈ ਬਾਈ ਜੀ। ਇਹ ਤੋਰ ਦੋਗੇ ਵੀ ਥੋੜੀ ਜੀ?
ਹਾਂਜੀ ਹਾਂਜੀ।
ਤੇ ਮਗਰ ਕੀ ਵੀਰੇ ਇਹਦੇ ਜੀ?
ਇਹਦੇ ਕੱਟੀ ਆ ਮਗਰ।
ਚੈੱਕ ਕਰੋ ਮੇਰਾ ਵੀਰ, ਬਹੁਤ ਜ਼ਿਆਦਾ ਸਾਫ ਸੁਥਰੀ ਅਡਰ ਕੁਆਲਿਟੀ ਹੈ ਬਾਈ ਜੀ।
ਚੰਗੇ ਪਸ਼ੂ ਬਾਈ ਕੋਲੇ ਦੋਏ ਸੀਗੇ ਤੇ ਦੁੱਧ ਵਾਲੇ ਪਸ਼ੂ ਬਾਈ ਜੀ, ਤੇ ਨਿਖੜਵੇਂ ਥਣ ਨੇ ਬਾਈ ਜੀ ਪੂਰੇ, ਤੇ ਸਾਫ ਸੁਥਰੀ ਅਟਰ ਕੁਆਲਿਟੀ ਹੈ।
ਬਹੁਤ ਸੋਹਣੀ ਚਵਾਈ ਦੀ ਹੈ।
ਠੀਕ ਹੈ ਬਾਈ ਜੀ,
ਹਾਂ,
ਚੰਗੀ ਅਟਰ ਕੁਆਲਿਟੀ ਹੈ ਬਾਈ ਪਸ਼ੂ ਦੀ। ਤੇ ਰੇਟ ਬਾਈ ਦਾ ਪੂਰਾ ਜਾਇਜ਼ ਰੇਟ ਹੈ ਤੇ ਬਹੁਤਾ ਵੱਧ ਨਹੀਂ ਰੱਖਿਆ ਬਾਈ ਨੇ, ਪਹਿਲਾਂ ਹੀ ਪੂਰਾ ਪੂਰਾ ਰੇਟ ਰੱਖਿਆ। ਤੇ ਬਾਕੀ ਬਾਈ ਪਸ਼ੂ ਬਾਈ ਕੋਲੇ ਦੋਏ ਚੰਗੇ ਸੀਗੇ ਜੀ।
ਪਹੁੰਚ ਵੀ ਕਰ ਦਾਂਗੇ, 100 ਕਿਲੋਮੀਟਰ ਤੱਕ ਪਹੁੰਚ ਕਰ ਦਾਂਗੇ ਰੇਟ।
ਠੀਕ ਹੈ ਬਾਈ ਜੀ। ਅੱਛਾ, ਇਸੀ ਰੇਟ 'ਚ ਹੀ।
ਹਾਂਜੀ, ਬਸ ਇਹੀ ਛੋੜ ਹੈ ਜੀ ਇਹਦੇ।
ਠੀਕ ਹੈ ਬਾਈ ਜੀ, ਠੀਕ ਹੈ ਬਾਈ। ਆਪਾਂ ਕਿਹੜੀ ਕਿਹੜੀ ਮੰਡੀ ਲਾਉਂਦੇ ਪੈਸੇ ਇਸ ਤੋਂ ਇਲਾਵਾ ਜੀ?
ਨਹੀਂ, ਮੰਡੀ ਨਹੀਂ, ਆਪਾਂ ਘਰੀ ਵੇਚਦੇ, ਮੈਂ ਮਾਲ ਹਰਿਆਣੇ ਦੀ ਵੱਧ ਲੈਂਦਾ।
ਅੱਛਾ, ਜ਼ਿਆਦਾ ਹਰਿਆਣੇ ਤੋਂ ਹੀ ਲਾਉਂਦੇ ਬਾਈ ਤੁਸੀਂ ਜੀ।
ਹਾਂ, ਇਹ ਤਾਂ ਆਪਣੀ ਚੰਗੀ ਮੱਝ ਦੀ ਤਾਂ ਕਰਕੇ ਲੈਤੇ, ਦੇਖੀ ਹੋਈ ਹੈ ਪਹਿਲਾਂ।
ਠੀਕ ਹੈ ਬਾਈ ਜੀ। ਤੇ ਬਾਈ ਜੀ ਮੋਬਾਈਲ ਨੰਬਰ ਬੋਲ ਦੋਗੇ?
7883863900, 7883863900।
ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ। ਜੇ ਕਿਸੇ ਨੇ ਵੀਰੇ ਘਰੇ ਆਉਣਾ ਹੋਵੇ ਫੋਨ ਕਰਕੇ ਆ ਸਕਦਾ।
ਹਾਂ, ਹੁੰਦੀਆਂ ਹੀ ਨੇ ਜੀ ਇਹ।
ਕੱਲਾ ਮੱਝਾਂ ਦੇ ਹੀ ਕਿ ਆਪਣੇ ਕੋਲ ਗਾਵਾਂ ਦਾ ਵੀ ਵੀਰੇ?
ਨਹੀਂ, ਕੰਮ ਤਾਂ ਮੇਰਾ, ਮੈਂ ਤਾਂ ਸੀਜ਼ਨ ਲਾਉਣਾ ਹੁੰਦਾ ਮਸ਼ੀਨਾਂ ਦੇ ਆ, ਤਾਂ ਵਿਹਲੇ ਟਾਈਮ 'ਚ ਕਰ ਲੈਂਦੇ ਆ।
ਅੱਛਾ ਠੀਕ,
ਹਾਂ, ਗਾਵਾਂ ਆ ਠੰਡ ਠੰਡ ਦੇ ਟਾਈਮ 'ਚ ਲੈਂਦੇ ਆ।
ਮੱਝਾਂ ਕੇ ਹਰਿਆਣੇ ਤੋਂ ਹੀ ਲਿਆਉਂਦੇ ਜ਼ਿਆਦਾਤਰ ਆਪਾਂ ਹੈ ਬਾਈ ਜੀ।
6-7 ਸਾਲ ਹੋ ਗਏ ਜ਼ਿਆਦਾ ਹਰਿਆਣਾ ਜਾਂਦੇ ਆ, ਉਰੇ ਵੀ ਲੈ ਲੈਂਦੇ ਆਗੇ ਵਿੱਚ, ਮਤਲਬ ਨਾਰਮਲ ਰੇਟ ਚਾਹੀਦੇ ਨੇ ਜਦੋਂ ਤਾਂ ਉਰੇ ਵਾਲੀਆਂ ਲੈਣੀਆਂ ਪੈਂਦੀਆਂ ਨੇ।
ਅੱਛਾ, ਚੰਗਾ ਪਸ਼ੂ ਮਿਲ ਜੇ। ਠੀਕ ਹੈ ਬਾਈ ਜੀ।
ਹਾਂਜੀ, ਆਪਣੇ ਕੋਲੋਂ ਬਾਈ ਤੋਕੜਾਂ ਤੋਂ ਲੈ ਕੇ ਮੰਨ ਲਾ 60-70 ਤੋਂ ਤੋਕੜਾਂ ਸਟਾਰਟ ਹੋ ਜਾਂਦੀਆਂ ਨੇ, 2 ਲੱਖ ਤੱਕ ਮੈਂ ਲੈਂਦੇ ਆਪਾਂ, ਤੋਂ ਵੱਧ ਨਹੀਂ।
ਕਿੰਨੇ ਤੋਂ ਕਿੰਨੀ ਰੇਂਜ ਤੱਕ ਹੁੰਦੀ ਆਪਣੇ ਕੋਲ ਮੱਝਾਂ ਬਾਈ ਜੀ? ਠੀਕ ਹੈ ਬਾਈ, ਠੀਕ ਹੈ ਬਾਈ, ਧੰਨਵਾਦ ਜੀ।
ਹਾਂਜੀ, ਠੀਕ ਹੈ ਜੀ।
ਮੇਰਾ ਵੀਰ ਬਹੁਤ ਹੀ ਸ਼ਾਨਦਾਰ ਝੋਟੀ ਹੈ ਬਾਈ ਜੀ, ਤੇ ਅਟਰ ਕੁਆਲਿਟੀ ਪੂਰੀ ਸਾਫ ਸੁਥਰੀ ਹੈ, ਚੈੱਕ ਕਰੋ ਜੀ। ਤੇ ਥਣ ਦੇਖੋ, ਪੂਰੇ ਨਿਖੜਵੇਂ ਥਣ ਨੇ ਤੇ ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ। ਚੰਗਾ ਪਸ਼ੂ ਬਾਈ ਜੀ, ਦੁੱਧ ਵਾਲਾ। ਬਾਈ ਤੋੜ ਦੂੰਗਾ ਵੀਰੇ ਇਹਨੂੰ ਮਾੜਾ ਜਿਹਾ ਜੀ। ਤੇ ਅਟਰ ਕੁਆਲਿਟੀ ਬਹੁਤ ਜ਼ਿਆਦਾ ਸਾਫ ਸੁਥਰੀ ਹੈ, ਪੂਰੇ ਨਿਖੜਵੇਂ ਥਣ ਨੇ ਤੇ ਕੱਦ ਕਾਠ ਬਹੁਤ ਹੈ ਬਾਈ ਝੋਟੀ ਦਾ। ਤੇ ਪੂਰੀ ਲਵਾਂਗੇ ਜਾਣਕਾਰੀ ਬਾਈ ਕੋਲੋਂ। ਤੁਸੀਂ ਅਟਰ ਕੁਆਲਿਟੀ ਚੈੱਕ ਕਰੋ ਬਾਈ ਜੀ, ਪੂਰੀ ਸਾਫ ਸੁਥਰੀ ਦੁੱਧ ਵਾਲਾ ਪਸ਼ੂ ਹੈ ਜੀ ਤੇ ਬਹੁਤ ਚੰਗਾ ਬਾਈ ਦੁੱਧ ਵਾਲਾ ਪਸ਼ੂ। ਪੂਰੇ ਲੰਬੇ ਥਣ ਨੇ ਬਾਈ ਜੀ।
ਆਜਾ ਸ਼ਹਿਰ ਟ੍ਰੇਨ ਸ਼ੁਰੂ ਕਰ ਅੱਗੇ। ਆ ਜਾ ਆ ਜਾ
ਬਾਈ ਬਾਈ ਸਤਿ ਸ਼੍ਰੀ ਅਕਾਲ ਜੀ।
ਆ ਜਾ, ਬੱਚਾ ਬੱਚਾ ਬੱਚਾ। ਸੂਬੇ ਸਾਰਾ ਕੁਛ।
ਬਾਈ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜਿਹੜੀ ਇਹ ਝੋਟੀ ਕਿਹੜੇ ਸੂਏ ਸੂਈ ਹੈ ਜੀ?
ਇਹ ਤੀਜੇ ਸੂਏ ਸੂਈ ਹੈ ਵੀਰ।
ਠੀਕ ਹੈ ਵੀਰ। ਦੁੱਧ ਕਿੰਨਾ ਕੁ ਥੱਲੇ ਵੀਰੇ ਇਹ?
ਇਹਦਾ 16 ਲੀਟਰ ਦੁੱਧ ਤਿਆਰ ਆ ਵੀਰ।
ਤਿਆਰ, ਠੀਕ ਪਤਾ ਲੱਗਦਾ ਉਹਨਾਂ ਦਾ ਵੀਰੇ। ਤੇ ਕਿਹੜੇ ਏਰੀਏ ਚ ਹੋਈ ਵੀਰੇ ਇਹ?
ਹਾਂਜੀ, ਇਹ ਬਾਦਲ ਦੇ ਏਰੀਏ ਚੋਂ ਜੀ।
ਅੱਛਾ ਬਾਈ ਜੀ। ਤੇ ਪੂਰਾ ਕੰਡੇ ਵਾਲਾ ਵੀ ਕਿੰਨੇ ਕੁ ਦਿਨ ਦੀ ਸੂਈ ਹੈ ਜੀ ਇਹ?
ਹਾਂਜੀ, ਇਹਨੂੰ ਹੋ ਗਏ 7 ਕੁ ਦਿਨ ਹੋ ਗਏ ਸੂਈ ਨੂੰ।
ਠੀਕ ਹੈ ਵੀਰੇ। ਮਗਰ ਕੀ ਇਹਦੇ?
ਇਹ ਮਗਰ ਸ਼ਹਿਰ ਕੱਟੀ ਹੈ।
ਮਗਰ ਬਾਈ ਜੀ ਕੱਟੀ ਹੈ, ਨਾੜੂਆ ਨਾਲ ਹੈ ਬਾਈ, ਤੁਹਾਡੇ ਸਾਹਮਣੇ ਹੈ। ਤੇ ਚੰਗਾ ਪਸ਼ੂ ਬਾਈ ਜੀ। ਤੇ ਵੀਰੇ ਇਹਦਾ ਮੁੱਲ ਕਿੰਨਾ ਰੱਖਿਆ ਆਪਾਂ?
ਇਹਦਾ ਮੁੱਲ 1.60 ਕਰਦੇ ਹਾਂ ਜੀ ਆਪਾਂ।
ਅੱਛਾ, ਕਿੱਥੇ ਤੱਕ ਛੱਡ ਦੋਗੇ ਲਾਸਟ ਜੀ?
ਕਰ ਲਾਂਗੇ ਜੀ ਮਾਨਤਾਨ ਬੰਦਾ।
ਅੱਛਾ, ਥੋੜਾ ਬਹੁਤਾ ਮਾਣ ਤਾਣ ਹੋ ਜਾਊਗਾ ਜੀ।
ਹਾਂ, ਮਾਨਤਾਨ ਹੋ ਜੂਗਾ।
ਠੀਕ ਹੈ ਬਾਈ ਜੀ। ਜਿਹੜੀ ਅਗਲੀ ਝੋਟੀ ਹੈ ਬਾਈ ਜੀ ਉਹ?
ਉਹ ਵੀ 1.60 ਦੀ ਹੈ ਜੀ, ਪਹਿਲਣਾ ਜੀ ਉਹ।
ਅੱਛਾ ਉਹ, ਅੱਛਾ ਪਹਿਲਣ ਉਹ।
ਹਾਂ, 10 ਲੀਟਰ ਦੁੱਧ ਤਿਆਰ ਆ ਉਹ ਥੱਲੇ।
ਠੀਕ ਹੈ ਬਾਈ, ਤੋੜ ਦੋਗੇ ਵੀਰੇ ਉਹ ਜੀ? ਚੰਗਾ ਪਸ਼ੂ ਬਾਈਆਂ ਕੋਲੇ ਦੋਏ ਪਸ਼ੂ ਪੂਰੇ ਟੌਪ ਕੁਆਲਿਟੀ ਦੇ ਨੇ। ਤੇ ਇਹ ਥੱਲੇ ਬਾਈ ਕਹਿੰਦਾ ਪੂਰਾ 10 ਲੀਟਰ ਕੰਡੇ ਵਾਲਾ ਦੁੱਧ ਹੈ ਜੀ।
ਤੇ ਥਣ ਪੂਰੇ ਨਿਖੜਵੇਂ ਥਣ ਨੇ ਬਾਈ ਜੀ, ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ। ਤੇ ਦੁੱਧ ਵਾਲੇ ਪਸ਼ੂ ਬਾਈ, ਬਾਕੀ ਪਿੱਠ ਪੁੜੇ ਤੋਂ ਚੰਗੀਆਂ ਨੇ ਦੋ ਝੋਟੀਆਂ ਬਾਈਆਂ ਕੋਲੇ। ਤੇ ਅਟਰ ਕੁਆਲਿਟੀ ਪੂਰੀ ਸਾਫ ਸੁਥਰੀ ਹੈ, ਦੁੱਧ ਵਾਲੇ ਪਸ਼ੂ ਨੇ ਬਾਈ ਜੀ, ਚੈੱਕ ਕਰ ਸਕਦੇ ਤੁਸੀਂ ਜੀ। ਤੇ ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਬਾਈ ਜੀ। ਤੇ ਵੀਰੇ ਇਹਦੇ ਮਗਰ ਕੀ ਹੈ ਜੀ?
ਕੱਟੀ ਆ ਵੀਰੇ ਇਹਦੇ ਮਗਰ।
ਮਗਰ ਇਹਦੇ ਵੀ ਕੱਟੀ ਹੈ ਬਾਈ ਜੀ, ਚੈੱਕ ਕਰ ਸਕਦੇ ਤੁਸੀਂ ਜੀ।
ਹਾਂ, ਉਹਨਾਂ ਮੱਝਾਂ ਹੈਗੀਆਂ 6-7 ਘਰੇ, ਫਿਰ ਉਹ ਸਿਆਣ ਸੂਣ ਨਹੀਂ ਆਉਂਦੀ।
ਠੀਕ ਹੈ ਬਾਈ ਜੀ, ਠੀਕ ਹੈ ਬਾਈ ਜੀ। ਤੇ ਬਾਈ ਜੀ ਇਹਦਾ ਮੁੱਲ ਕਿੰਨਾ?
ਹਾਂ, ਇਹਦਾ 160 ਮੰਗਦੇ ਆ ਜੀ।
160 ਜੀ ਇਹਦਾ ਵੀ। ਠੀਕ ਹੈ ਬਾਈ ਜੀ। ਦੁੱਧ ਕਿੰਨਾ ਪੂਰਾ ਵੀਰੇ ਇਹਦੇ?
ਇਹਦਾ 10 ਲੀਟਰ ਤਿਆਰ ਆ ਜਮਾ ਸਹੀ
ਠੀਕ ਹੈ ਬਾਈ ਜੀ। ਇਹ ਆਪਣੀ ਪਾਲੀ ਵੀ ਕਿ ਬਾਈ ਜੀ ਮੁੱਲੇ ਲੈਂਦੀ ਵੀ ਹੈ?
ਨਾ, ਮੁੱਲ ਲੈਤੀ ਹੈ ਵੀਰ, ਕਾਰੋਬਾਰੀ ਬੰਦੇ ਆ।
ਠੀਕ ਹੈ ਬਾਈ ਜੀ। ਇਹ ਕਿਹੜੇ ਏਰੀਏ ਦੀ ਹੈ ਵੀਰੇ ਇਹ?
ਇਹ ਉਹੀ ਪਿੰਡ ਆ, ਬਾਦਲ ਪਿੰਡ।
ਅੱਛਾ ਬਾਈ, ਇੱਕ ਸੇਮ। ਠੀਕ ਹੈ ਬਾਈ ਜੀ।
ਹਾਂ,
ਤੇ ਬਾਈ ਜੀ ਆਪਾਂ ਕਿਹੜਾ ਪਿੰਡ, ਆਪਣਾ ਕਿਹੜਾ ਪਿੰਡ ਹੈ ਵੀਰੇ?
ਸਾਡਾ ਪਿੰਡ ਹੈਗਾ ਫਰੀਦਕੋਟ ਕੋਟਲੀ ਜੀ, ਬਾਦਲ ਦੇ ਨਾਲ।
ਅੱਛਾ, ਜ਼ਿਲ੍ਹਾ ਕਿਹੜਾ ਪੈ ਜਾਂਦਾ ਜੀ?
ਇਹ ਬਠਿੰਡਾ ਹੀ ਪੈਂਦਾ ਜੀ।
ਠੀਕ ਹੈ ਬਾਈ ਜੀ। ਤੇ ਬਾਈ ਜੀ ਮੋਬਾਈਲ ਨੰਬਰ ਕਰ ਦੋਗੇ ਸ਼ੇਅਰ ਆਪਾਂ ਆਪਣਾ?
81460 87631, 81460 87631।
ਹਾਂਜੀ, ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ। ਹਾਂਜੀ, ਠੀਕ ਹੈ ਵੀਰੇ। ਕਿਹੜੀ ਕਿਹੜੀ ਮੰਡੀ ਲਾਉਂਦੇ ਵੀਰੇ ਆਪਾਂ ਇਸ ਤੋਂ ਇਲਾਵਾ ਜੀ?
ਇਹ ਸਾਰੀਆਂ ਮੰਡੀਆਂ ਆਉਂਦੇ ਆਪਾਂ ਜੀ, ਰਾਮਪੁਰਾ, ਧਨੌਲਾ, ਮੌੜ, ਕਰਾਲੀ ਵੀ ਜਾ ਵੜਨੇ ਆ, ਛੰਨੀਆਂ ਵੀ ਜਾ ਵੜਨੇ ਆ।
ਪੰਜਾਬ ਦੀ? ਹਾਂਜੀ। ਅੱਛਾ ਜੀ। ਹਾਂਜੀ। ਅੱਛਾ, ਕਰਾਲੀ ਵੀ ਜਾਂਦੇ ਹੋ ਜੀ?
ਹਾਂ, ਸਾਰੀਆਂ ਮੰਡੀਆਂ ਹੀ ਕਰਦੇ ਆ ਜੀ।
ਠੀਕ ਹੈ ਬਾਈ। ਤੇ ਬਾਈ ਜੀ ਆਪਾਂ ਮਤਲਬ ਕੱਲੀਆਂ ਗਾਵਾਂ ਦੇ ਵਪਾਰ, ਮੱਝਾਂ ਦੇ ਵਪਾਰ ਕਰਦੇ ਕਿ ਓਨਲੀ ਮੱਝਾਂ ਦੇ?
ਮੱਝਾਂ ਦਾ ਵਪਾਰ ਇਕੱਲਾ, ਗਾਂ ਨਹੀਂ ਲੈਂਦੇ ਜੀ। ਹਾਂਜੀ,
ਠੀਕ ਹੈ ਬਾਈ ਜੀ। ਤੇ ਮਤਲਬ ਮੰਡੀ ਤੇ ਜੇ ਕਿਸੇ ਨੇ ਘਰੇ ਆਉਣਾ ਹੋਵੇ ਫੋਨ ਕਰਕੇ ਆ ਸਕਦਾ ਬਾਈ ਜੀ?
ਆ ਸਕਦਾ ਵੀਰ ਪਹਿਲਾਂ।
ਘਰੇ ਹੁੰਦੇ ਨੇ ਅਵੇਲੇਬਲ ਪਸ਼ੂ ਜੀ?
ਹਾਂ, ਹੁੰਦੇ ਆ ਜੀ
ਠੀਕ ਹੈ ਬਾਈ। ਟਰਾਂਸਪੋਰਟ ਦਾ ਪ੍ਰਬੰਧ ਹੈ ਵੀਰੇ?
ਪੂਰਾ ਜੀ।
ਠੀਕ ਹੈ ਬਾਈ ਜੀ, ਧੰਨਵਾਦ ਜੀ।
ਠੀਕ ਹੈ ਜੀ।
ਬਾਈਆਂ ਕੋਲੇ ਬਾਈ ਬਹੁਤ ਹੀ ਸ਼ਾਨਦਾਰ ਟੌਪ ਦੀਆਂ ਝੋਟੀਆਂ ਨੇ ਬਾਈ ਜੀ, ਤੇ ਪੂਰੀ ਐਨ ਸ਼ਾਨਦਾਰ ਕੁਆਲਿਟੀ ਵਾਲੀਆਂ। ਆਪਾਂ ਤੁਹਾਡੇ ਤੱਕ ਲੈ ਕੇ ਆਵਾਂਗੇ ਵੀਡੀਓ ਤੇ ਉਹਨਾਂ ਬਾਰੇ ਪੂਰੀ ਲਵਾਂਗੇ ਜਾਣਕਾਰੀ। ਤੇ ਬਾਈ ਚੰਗੇ ਆਪਣੀ ਬਾਈ ਜੀ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਵੀਰੇ?
ਵਧੀਆ ਵਧੀਆ ਆਪਣਾ ਜਸਕਰਨ ਸਿੰਘ ਜੀ, ਪਿੰਡ ਗੰਗੋਰਾ ਜੀ, ਮਹਿਲ ਕਲਾਂ ਕੋਲੇ।
ਕੀ ਨਾਮ ਹੈ ਆਪਣਾ ਜੀ? ਅੱਛਾ, ਕਿਹੜਾ ਪਿੰਡ ਪੈ ਜਾਂਦਾ ਬਾਈ ਜੀ? ਠੀਕ ਹੈ ਬਾਈ ਜੀ। ਕਿੰਨੇ ਪਸ਼ੂ ਲੈ ਕੇ ਆਏ ਅੱਜ ਆਪਾਂ ਜੀ?
ਅੱਜ 6 ਡੰਗਰ ਆ ਜੀ।
ਠੀਕ ਹੈ ਬਾਈ ਜੀ। ਆਹ ਬੂਰੀ ਝੋਟੀ ਬਾਈ ਕਿਹੜੇ ਸੂਏ ਸੂਈ ਹੈ ਇਹ?
ਇਹ ਦੂਜੇ ਸੂਏ ਸੂਈ ਹੈ ਵੀਰੇ।
ਕਿੰਨਾ ਕੁ ਦੁੱਧ ਹੈ ਬਾਈ ਥੱਲੇ ਇਹਦੇ?
ਇਹ ਥੱਲੇ ਵੀਰੇ ਹੁਣ 3 ਦਿਨਾਂ ਦੀ ਸੂਈ ਹੋਈ ਆ, 20 ਕਿਲੋ ਦੁੱਧ ਤਿਆਰ ਆ ਜੀ।
ਹਾਂਜੀ, ਠੀਕ ਹੈ ਜੀ। ਤੋਰ ਦੋਗੇ ਫਿਰ ਮਾੜਾ ਜੀ? ਅੱਛਾ, ਕਿਹੜੇ?
3 ਤਰੀਕ ਨੂੰ ਸੂਈ ਆ ਜੀ ਇਹ, ਬੌਲੇ ਚਾਹਲੇ ਮੱਝ।
ਅੱਛਾ ਜੀ। ਤੇ ਕਿਹੜੇ ਏਰੀਏ ਜੀ ਬਾਈ ਇਹ ਝੋਟੀ?
ਹਾਂਜੀ ਬਾਈ, ਇਹ ਬਾਈ ਆਪਣੀ ਘਰ ਦੀ ਝੋਟੀ ਆ।
ਕਿਹੜੇ ਏਰੀਏ ਚੋਂ ਆਈ ਇਹ ਝੋਟੀ ਇਹ? ਠੀਕ ਹੈ ਬਾਈ ਜੀ। ਤੇ ਬਾਈ ਤੋਰ ਦੋਗੇ? ਬਹੁਤ ਜ਼ਿਆਦਾ ਸ਼ਾਨਦਾਰ ਕੁਆਲਿਟੀ ਹੈ ਬਾਈ ਜੀ, ਤੇ ਚੈੱਕ ਕਰ ਸਕਦੇ ਤੁਸੀਂ ਜੀ, ਪਸ਼ੂ ਦੁੱਧ ਵਾਲਾ ਪੂਰਾ ਐਨ ਤੇ ਨਿਖੜਵੇਂ ਥਣ ਨੇ ਬਾਈ ਜੀ, ਪੂਰੀ ਸ਼ਾਨਦਾਰ ਕੁਆਲਿਟੀ ਹੈ। ਤੇ ਬਾਈ ਜੀ ਟੌਪ ਕੁਆਲਿਟੀ ਦੇ ਪਸ਼ੂ ਦੇ ਪੂਰੇ ਗੁਣ ਨੇ ਤੇ ਬਾਈ ਅਟਰ ਕੁਆਲਿਟੀ ਬਹੁਤ ਜ਼ਿਆਦਾ ਸਾਫ ਸੁਥਰੀ ਹੈ। ਥਣ ਚੈੱਕ ਕਰੋ ਮੇਰਾ ਵੀਰ, ਪੂਰੇ ਲੰਬੇ ਥਣ ਨੇ ਤੇ ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ। 20 ਲੀਟਰ ਦੁੱਧ ਹੈ ਬਾਈ ਕਹਿੰਦਾ ਪੂਰਾ ਐਨ ਕੰਡੇ ਵਾਲਾ। ਬਾਈ ਧਾਰ ਧੁਰ ਕਿਵੇਂ ਹੈ ਇਹਦੀ?
ਬਾਈ ਧਾਰ ਤਾਂ ਚਾਹੇ ਜਵਾਕ ਚੋ ਲਵੇ, ਮਗਰ ਵੀ ਕੱਟੀ ਆ।
ਮਗਰ ਬਾਈ ਕੱਟੀ ਹੈ, ਪੂਰਾ ਐਨ ਤੋਹਫਾ। ਤੇ ਬਾਈ ਕਹਿੰਦਾ ਘਰ ਦੀ ਪਾਲੀ ਹੋਈ ਹੈ ਬਾਈ ਜੀ ਤੇ ਮਗਰ ਇਹਦੇ ਕੱਟੀ ਹੈ। ਤੇ ਬਾਈ ਜੀ ਕੁਆਲਿਟੀ ਬਹੁਤ ਜ਼ਿਆਦਾ ਸਾਫ ਸੁਥਰੀ ਹੈ ਤੇ ਅਟਰ ਕੁਆਲਿਟੀ ਪੂਰੀ ਸਾਫ ਸੁਥਰੀ, ਤੁਸੀਂ ਚੈੱਕ ਕਰ ਸਕਦੇ ਹੋ ਜੀ। ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਤੇ ਸਭ ਤੋਂ ਵੱਡਾ ਤੋਹਫਾ ਨਾਲ ਬਾਈ ਹੈ ਕੱਟੀ ਇਹਦੇ ਤੇ।
ਡਾਇਮੰਡ ਬੋਲਦੀ ਆ ਵੀਰੇ ਹਰੀ ਕਾਲੇ ਦੀ।
ਅੱਛਾ, ਡਾਇਮੰਡ ਬੁੱਲ ਹੈ ਬਾਈ ਇਹ?
ਹਾਂ ਵੀਰੇ, ਬੱਚਾ ਬਸ ਮੱਝ ਆਪਦੇ ਤੇ ਲੈ ਗਈ।
ਠੀਕ ਹੈ। ਤੇ ਬਾਈ ਚੈੱਕ ਕਰੋ, ਪੂਰੀ ਐਨ ਪਿਓਰ ਹੈ ਬੂਰੀਆਂ 'ਚ ਤੇ ਚੰਗਾ ਪਸ਼ੂ ਬਾਈ ਜੀ। ਤੇ ਬਾਕੀ ਬਾਈ ਸਿੰਗਾਂ ਦੀ ਪੂਰੀ ਖੁੰਡੀ ਹੈ ਬਾਈ, ਝੋਟੀ ਪੂਰੀ ਸੀਲ ਹੈ ਉਦਾਂ। ਤੇ ਬਾਈ ਜੀ ਕਿੰਨਾ ਮੁੱਲ ਰੱਖਿਆ ਆਪਾਂ ਇਹਦਾ?
ਇਹਦਾ 4.25 ਲੱਖ ਮੰਗਿਆ ਜੀ।
ਅੱਛਾ ਜੀ, ਕਿੱਥੇ ਤੱਕ ਛੱਡ ਦੋਗੇ ਵੀਰੇ ਲਾਸਟ?
ਆਪਾਂ ਵੀਰੇ 3.75 ਦੀ ਦੇ ਦਾਂਗੇ।
ਅੱਛਾ, 3.75 ਦੇ। ਪੂਰੀ ਦੁੱਧਾਂ ਦੀ ਗਾਰੰਟੀ ਪੂਰੀ ਹੈ ਨਾ?
ਹਾਂਜੀ ਹਾਂਜੀ, ਫੁੱਲ ਗਾਰੰਟੀ।
ਠੀਕ।
ਝੋਟੀ ਨੇ ਪਹਿਲੇ ਸੂਏ ਹੀ 17 ਕਿਲੋ ਦਾ ਦੁੱਧ ਦਿੱਤਾਗਾ।
ਹੁਣ 20 ਕੰਡੇ ਵਾਲਾ ਪੂਰਾ ਹੈ ਨਾ?
ਹਾਂ, 20 ਕੰਡੇ ਵਾਲਾ, ਝੋਟੀ 24 ਕਿਲੋ ਦਾ ਦੁੱਧ ਦਊ ਇਸ ਸੂਏ।
ਕੱਢ ਦੂ ਬਾਈ?
ਹਾਂਜੀ ਹਾਂਜੀ ਵੀਰੇ।
ਠੀਕ ਹੈ ਬਾਈ ਜੀ। ਇਹ ਨਾਲ ਬੱਚਾ ਡਾਇਮੰਡ ਬੁੱਲ ਦਾ ਹੈ ਬਾਈ?
ਹਾਂਜੀ, ਡਾਇਮੰਡ ਬੁੱਲ ਹਰੀ ਕਾਲੇ ਦਾ।
ਠੀਕ ਹੈ ਬਾਈ ਜੀ।
ਰੰਗ ਹੀ ਬਦਲਿਆ ਵਾ, ਮੱਥੇ ਮੁੱਥੇ ਸਾਰਾ ਮਾਰਕਿੰਗ ਹੋ ਗਈ ਆ।
ਠੀਕ ਹੈ ਬਾਈ ਜੀ, ਚੰਗਾ ਬਾਈ ਜੀ। ਇਹਦੀ ਮਾਂ ਮੂੰਹ ਥੱਲੇ ਕਿੰਨਾ ਰਿਕਾਰਡ ਸੀਗਾ ਬਾਈ ਜੀ?
ਇਹਦੀ ਮਾਂ ਥੱਲੇ ਵੀ ਵੀਰੇ ਵਧੀਆ ਸੀਗਾ, ਉਹਦੇ ਥੱਲੇ ਵੀ 22 24 22 24 ਇਹਨਾਂ ਦੁੱਧ ਦਿੰਦੀ ਰਹੀ ਇਹਦੀ ਮਾਂ।
ਠੀਕ ਹੈ ਬਾਈ ਜੀ। ਤੇ ਜਿਹੜੀ ਇਹ ਝੋਟੀ ਹੈ ਬਾਈ ਜੀ ਅੱਗੇ?
ਇਹ ਆਪਾਂ ਲੈਤੀ ਹੈ ਜੀ ਬੰਦੇ ਤੋਂ।
ਅੱਛਾ ਬਾਈ ਜੀ, ਕੱਦ ਕਾਠ ਬਹੁਤ ਹੈ ਬਾਈ ਝੋਟੀ ਦਾ। ਕਿਹੜੇ ਏਰੀਏ ਚ ਆਈ ਹੈ ਬਾਈ ਇਹ?
ਹਾਂਜੀ ਬਈ, ਇਹ ਦੂਜੇ ਸੂਏ ਜੀ।
ਕਿਹੜੇ? ਅੱਛਾ, ਕਿਹੜੇ ਏਰੀਏ ਚ ਆਈ ਬਾਈ ਇਹ?
ਇਹ ਬਈ
ਏਰੀਆ ਕਿਹੜਾ ਇਹਦਾ?
ਇਹਦਾ ਵੀ ਬਈ ਆਪਣੇ ਵਾਲਾ ਹੀ ਏਰੀਆ ਹੈਗਾ, ਬੰਦੇ ਨੇ ਤਾਂ ਲਿਆਂਦੀ ਹੋਊ ਹਰਿਆਣੇ ਵਿੱਚ, ਤਾਂ ਲੈਤੀ ਆ।
ਅੱਛਾ ਬਾਈ ਜੀ, ਤੇ ਦੁੱਧ ਤਾਂ ਕਿੰਨਾ ਬਾਈ ਥੱਲੇ ਇਹਦੇ?
ਇਹ ਥੱਲੇ ਵੀਰੇ ਹੁਣ 18 19 ਕਿਲੋ ਦੁੱਧ ਤਿਆਰ ਆ।
ਠੀਕ ਹੈ ਬਾਈ ਜੀ। ਇਹ ਕਿਹੜੇ ਸੂਏ ਸੂਈ ਹੈ ਵੀਰੇ?
ਇਹ ਦੂਜੇ ਸੂਏ ਜੀ।
ਤੋਰ ਦੂੰਗਾ ਵੀਰੇ। ਬਾਈ ਜੀ ਤੁਸੀਂ ਚੈੱਕ ਕਰ ਸਕਦੇ ਹੋ ਜੀ, ਝੋਟੀ ਦੀ ਕੁਆਲਿਟੀ ਚੈੱਕ ਕਰੋ ਵੀ, ਕੱਦ ਕਾਠ ਦੇਖੋ ਪਹਿਲਾਂ ਤਾਂ ਬਾਈ ਜੀ, ਤੇ ਕੱਦ ਕਾਠ ਬਹੁਤ ਹੈ ਬਾਈ ਤੇ ਸ਼ਾਨਦਾਰ ਕੁਆਲਿਟੀ ਹੈ ਬਾਈ। ਮੋਹਰਾ ਚ ਦੁੱਧ ਵਾਲਾ ਪਸ਼ੂ ਬਾਈ, ਚੈੱਕ ਕਰੋ, ਕੁਆਲਿਟੀ ਚੈੱਕ ਕਰੋ ਬਾਈ ਜੀ। ਪਹਿਲਾਂ ਤਾਂ ਅਟਰ ਕੁਆਲਿਟੀ ਸਾਫ ਸੁਥਰੀ ਬਿਲਕੁਲ ਬਾਈ, ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਤੇ ਥਣ ਪੂਰੇ ਨਿਖੜਵੇਂ ਥਣ ਨੇ ਬਾਈ ਜੀ। ਤੇ ਸਭ ਤੋਂ ਵੱਡੀ ਗੱਲ ਹੈ ਬਾਈ, ਅਟਰ ਕੁਆਲਿਟੀ ਪੂਰੀ ਸਾਫ ਸੁਥਰੀ ਹੈ। ਤੇ ਇੱਕ ਮਿੰਟ ਰੋਕ ਲਿਓ ਵੀਰੇ, ਆਪਾਂ ਥਣ ਅਟਰ ਕੁਆਲਿਟੀ ਚੈੱਕ ਕਰਾ ਦਈਏ ਜੀ। ਚੈੱਕ ਕਰੋ ਮੇਰਾ ਵੀਰ ਨੇੜੇ ਤੋਂ ਵੀ ਤੁਸੀਂ, ਅਟਰ ਕੁਆਲਿਟੀ ਪੂਰੀ ਸਾਫ ਸੁਥਰੀ ਹੈ ਤੇ ਕੰਡੇ ਵਾਲਾ ਬਾਈ ਕਹਿੰਦਾ ਦੁੱਧ ਪੂਰਾ ਐਨ। ਬਾਈ ਕਿੰਨਾ ਦੁੱਧ ਹੈ ਥੱਲੇ ਇਹਦੇ?
18 19 ਕਿਲੋ ਦੁੱਧ ਤਿਆਰ ਆ ਜੀ ਹੁਣ।
ਠੀਕ ਹੈ, ਤੇ ਚੰਗਾ ਪਸ਼ੂ ਬਾਈ ਦੁੱਧ ਵਾਲਾ ਤੇ ਸਾਫ ਸੁਥਰੀ ਅਟਰ ਕੁਆਲਿਟੀ ਇਹਦੀ।
ਇਹਦਾ 3.5 ਆ ਜੀ।
ਤੇ ਬਾਈ ਕੱਦ ਕਾਠ ਬਹੁਤ ਆ ਝੋਟੀ ਦਾ ਤੇ ਬਾਈ ਪਸ਼ੂ ਮੇਲੇ ਵਾਲਾ ਪਸ਼ੂ ਹੈ ਤੇ ਦੁੱਧ ਵਾਲਾ ਸ਼ਾਨਦਾਰ ਕੁਆਲਿਟੀ ਬਾਈ ਜੀ। ਅਟਰ ਕੁਆਲਿਟੀ ਬਿਲਕੁਲ ਸਾਫ ਸੁਥਰੀ ਹੈ ਤੇ ਬਾਕੀ ਕੱਦ ਕਾਠ ਬਹੁਤ ਹੈ ਬਾਈ ਝੋਟੀ ਦਾ। ਨਿਖੜਵੇਂ ਥਣ ਨੇ, ਚਾਰੇ ਥਣ ਪੂਰੇ ਐਨ।
ਤੇ ਚੰਗਾ ਬਾਈ, ਇਹਦੇ ਮਗਰ ਕੀ ਹੈ?
ਇਹਦੇ ਮਗਰ ਕੱਟਾ ਜੀ।
ਠੀਕ ਹੈ ਬਾਈ ਜੀ। ਤੇ ਇਹ ਟੀਕੇ ਦਾ ਬਾਈ?
ਇਹ ਬਾਈ ਆਪਣੇ ਸਾਹ ਨਹੀਂ ਸੀਗਾ ਪਿੰਡ 'ਚ।
ਠੀਕ ਹੈ ਬਾਈ ਜੀ। ਤੇ ਵੀਰੇ, ਇਹਦੇ ਮੁੱਲ ਕਿੰਨਾ ਰੱਖਿਆ ਆਪਾਂ?
ਇਹਦਾ ਮੁੱਲ ਜੀ 3.5 ਰੱਖਿਆ।
ਅੱਛਾ, ਕਿੱਥੇ ਤੱਕ ਛੱਡ ਦੋਗੇ ਲਾਸਟ?
ਆਪਾਂ ਜੀ 270 ਦੀ ਦੇ ਦਾਂਗੇ।
270 ਦੀ।
ਹਾਂਜੀ।
ਧਾਰ ਧੂਰ ਦੀ ਪੂਰੀ ਗਰੰਟੀ ਹੈ ਆਪਣੀ?
ਪੂਰੀ ਗਾਰੰਟੀ ਹੈ ਜੀ, ਦੁੱਧ ਦੀ ਵੀ ਗਾਰੰਟੀ ਹੈ, 20 ਕਿਲੋ ਦੁੱਧ ਦਊ ਹੁਣ ਝੋਟੀ।
ਠੀਕ ਹੈ। ਅੱਛਾ, 20 ਕਿਲੋ ਕੱਢ ਦੂ।
ਹਾਂਜੀ।
ਠੀਕ ਹੈ ਬਾਈ ਜੀ। ਤੇ ਚੈੱਕ ਕਰੋ ਮੇਰਾ ਵੀਰ, ਅਟਰ ਕੁਆਲਿਟੀ ਪੂਰੀ ਸਾਫ ਸੁਥਰੀ ਹੈ, ਨਿਖੜਵੇਂ ਥਣ ਨੇ ਬਾਈ ਜੀ, ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ। ਤੇ ਬਾਕੀ ਬਾਈ ਜੀ, ਜਿਸ ਹਿਸਾਬ ਨਾਲ ਰੇਟ ਹੈ ਬਾਈ ਜੀ, ਉਸ ਹਿਸਾਬ ਨਾਲ ਝੋਟੀ ਵੀ ਪੂਰੀ ਟੌਪ ਕੁਆਲਿਟੀ ਦੀ ਹੈ ਤੇ ਮੇਲੇ ਵਾਲਾ ਪਸ਼ੂ ਬਾਈ ਜੀ ਪੂਰਾ ਐਨ ਮੋਹਰਾ ਚ ਸ਼ਾਨਦਾਰ ਕੁਆਲਿਟੀ ਬਾਈ ਜੀ। ਤੇ ਬਾਕੀ ਬਾਈ ਕਹਿੰਦਾ ਥੋੜਾ ਬਹੁਤਾ ਮਾਣ ਤਾਣ ਕਰਾਂਗੇ, ਪਰ ਬਾਈ ਪਸ਼ੂ ਵੀ ਰੂਹ ਖੁਸ਼ ਕਰਦੇ ਨੇ। ਇਸ ਤੋਂ ਬਾਅਦ ਤੁਹਾਨੂੰ ਆਉਂਦੇ ਅਗਲੀ ਝੋਟੀ, ਇਹਦੇ ਬਾਰੇ ਵੀ ਤੁਹਾਨੂੰ ਦਿਖਾਉਂਦੇ ਅਗਲੀ ਝੋਟੀ। ਤੇ ਬਾਈ ਜਿਹੜੀ ਇਹ ਝੋਟੀ ਹੈ ਅੱਜ, ਇਹ ਕਿਹੜੇ ਸੂਏ ਸੂਣਾ ਇਹਨੇ? ਸੂਈ ਹੈ?
ਇਹ ਤੀਜੇ ਸੂਏ ਜੀ, ਤੀਜਾ।
ਅੱਛਾ, ਤੀਜੇ ਸੂਏ ਹੈ ਇਹ।
ਹਾਂਜੀ।
ਠੀਕ ਹੈ ਬਾਈ ਜੀ। ਇਹ ਕਿਹੜੇ ਏਰੀਏ ਚੋਂ ਆਈ ਬਾਈ?
ਇਹ ਆਪਣੇ ਪਿੰਡ ਦੀ ਮੱਝ ਹੈ ਜੀ।
ਠੀਕ ਹੈ ਬਾਈ ਜੀ। ਤੋਰ ਦੋਗੇ ਇਹਨੂੰ ਜੀ? ਬਹੁਤ ਜ਼ਿਆਦਾ ਟੌਪ ਕੁਆਲਿਟੀ ਦੀ ਹੈ ਬਾਈ। ਬਾਈ ਕੋਲ ਸਾਰੀਆਂ ਹੀ ਝੋਟੀਆਂ ਟੌਪ ਕੁਆਲਿਟੀ ਦੀਆਂ ਤੇ ਅਟਰ ਕੁਆਲਿਟੀ ਸਾਫ ਸੁਥਰੀ ਹੈ ਬਾਈ ਜੀ ਸਾਰੀਆਂ ਦੀ ਉਹ, ਤੇ ਰੂਹ ਖੁਸ਼ ਕਰਦੀ ਹੈ ਬਾਈ ਝੋਟੀ। ਅਟਰ ਕੁਆਲਿਟੀ ਚੈੱਕ ਕਰੋ, ਦੇਖੋ ਬਾਈ, ਪੂਰੀ ਸਾਫ ਸੁਥਰੀ ਹੈ ਤੇ ਨਿਖੜਵੇਂ ਥਣ ਨੇ ਬਾਈ ਜੀ ਪੂਰੇ, ਐਨ ਸਾਫ ਸੁਥਰੀ ਹੈ। ਲਿਓ ਅਟਰ ਕੁਆਲਿਟੀ ਪੂਰਾ ਐਨ ਕੰਡੇ ਵਾਲਾ ਜੀ। ਤੇ ਬਾਈ ਜੀ ਚੈੱਕ ਕਰੋ ਬਾਈ ਜੀ, ਇੱਕ ਮਿੰਟ ਰੋਕ ਲਿਓ ਵੀਰੇ। ਤੇ ਅਟਰ ਕੁਆਲਿਟੀ ਪੂਰੀ ਸਾਫ ਸੁਥਰੀ ਹੈ ਤੇ ਨਿਖੜਵੇਂ ਥਣ ਨੇ ਬਾਈ ਜੀ। ਤੇ ਬਾਕੀ ਸਿੰਗਾਂ ਦੀ ਬਾਈ ਜੀ ਖੁੰਡੀ ਹੈ ਤੇ ਕੱਦ ਕਾਠ ਬਹੁਤ ਹੈ ਬਾਈ। ਤੇ ਸਭ ਤੋਂ ਵੱਡੀ ਗੱਲ ਹੈ ਬਾਈ, ਅਟਰ ਕੁਆਲਿਟੀ ਦੀ ਹੁੰਦੀ ਹੈ, ਪੂਰੀ ਸਾਫ ਸੁਥਰੀ ਪਿਓਰ ਮੋਹਰਾ ਚ ਬਾਈ ਜੀ, ਪਤਲੇ ਚੰਮ ਦੀ ਬਿਲਕੁਲ ਬਾਈ ਜੀ। ਤੇ ਅਟਰ ਕੁਆਲਿਟੀ ਪੂਰੀ ਸਾਫ ਸੁਥਰੀ ਹੈ ਤੇ ਥਣ ਬਾਈ ਜੀ ਲੰਬਾ ਪੂਰਾ। ਤੇ ਦੁੱਧ ਬਾਈ ਜੀ 15 ਕਿਲੋ ਥੱਲੇ ਜੀ?
ਐਨ ਗਾਰੰਟੀ ਵਾਲਾ।
ਠੀਕ ਹੈ ਬਾਈ ਜੀ।
ਘਰੇ ਆ ਕੇ ਕੰਡਾ ਕਰ ਲੈ ਅਗਲਾ।
ਤੇ ਠੀਕ ਹੈ ਬਾਈ ਜੀ। ਤੇ ਬਾਈ ਕਿਹੜੇ ਏਰੀਏ ਚੋਂ ਆਈ ਹੈ ਵੈਸੇ ਨਾ?
ਇਹ ਗਨੋਰਾ ਪਿੰਡ ਆ ਜੀ।
ਅੱਛਾ, ਗਨੋਰਾ ਪਿੰਡ, ਠੀਕ ਬਾਈ ਜੀ। ਤੇ ਕਿੰਨਾ ਮੁੱਲ ਰੱਖਿਆ ਵੀਰ ਆਪਾਂ ਇਹਦਾ?
ਇਹਦਾ ਮੁੱਲ 1.60 ਆ ਜੀ।
ਅੱਛਾ, 1.60, ਠੀਕ ਹੈ ਬਾਈ ਜੀ। ਮਗਰ ਕੀ ਇਹਦੇ ਬਾਈ ਜੀ?
ਮਗਰ ਕੱਟਾ ਜੀ।
ਮਗਰ ਕੱਟਾ, ਠੀਕ ਹੈ ਬਾਈ। ਕਿ ਮਾੜਾ ਮੋਟਾ ਮਾਣ ਤਾਣ ਹੋ ਜੂ?
ਹਾਂਜੀ, ਹੋ ਜੂ, ਹੋ ਜੂ।
ਠੀਕ ਹੈ ਬਾਈ ਜੀ। ਇਸ ਤੋਂ ਬਾਅਦ ਬਾਈ ਤੁਹਾਨੂੰ ਦਿਖਾਉਂਦੇ ਅਗਲੀ ਝੋਟੀ, ਉਹ ਵੀ ਬਾਈ ਪੂਰੀ ਟੌਪ ਕੁਆਲਿਟੀ ਦੀ ਹੈ ਤੇ 14 ਲੀਟਰ ਕੰਡੇ ਵਾਲਾ ਬਾਈ ਪੂਰਾ ਐਨ।
14 ਕਿਲੋ ਦੁੱਧ।
ਇੱਕ ਤਾਂ ਕਹਿਣ ਵਾਲਾ ਹੁੰਦਾ ਪੂਰਾ, ਇੱਕ ਤਸੱਲੀ ਵਾਲਾ ਪੂਰਾ ਐਨ ਟੌਪ ਕੁਆਲਿਟੀ ਦੀ ਝੋਟੀ ਬਾਈ ਜੀ। ਚੈੱਕ ਕਰ ਸਕਦੇ ਤੁਸੀਂ ਜੀ, ਸ਼ਾਨਦਾਰ ਅਟਰ ਕੁਆਲਿਟੀ ਤੇ ਪੂਰਾ ਟੌਪ ਕੁਆਲਿਟੀ ਦਾ ਬੱਚਾ ਬਾਈ ਜੀ। ਤੇ ਬਾਈ ਕੱਦ ਕਾਠ ਬਹੁਤ ਆ ਝੋਟੀ ਦਾ ਤੇ ਬਾਕੀ ਅਟਰ ਕੁਆਲਿਟੀ ਸਾਫ ਸੁਥਰੀ ਹੈ ਬਿਲਕੁਲ। ਤੇ ਆਪਾਂ ਤੁਹਾਨੂੰ ਨੇੜੇ ਤੋਂ ਵੀ ਚੈੱਕ ਕਰਾਵਾਂਗੇ, ਇੱਕ ਮਿੰਟ ਰੋਕ ਲਿਓ ਵੀਰੇ। ਤੇ ਬਾਈ ਪੂਰੀ ਸਾਫ ਸੁਥਰੀ ਅਟਰ ਕੁਆਲਿਟੀ ਹੈ ਤੇ ਥਣ ਪੂਰੇ ਨਿਖੜਵੇਂ ਨੇ। ਤੇ ਥੋੜਾ ਬੱਚੇ ਆ ਦੂਜੇ ਸੂਏ ਬਾਈ ਇਹ।
ਦੂਜੇ ਸੂਏ ਝੋਟੀ ਆ ਵੀਰੇ ਇਹ। ਹਾਂਜੀ ਹਾਂਜੀ।
ਤੇ ਬਾਈ ਇਹ ਦੰਦ ਪੂਰੇ ਤਾਂ ਨਹੀਂ ਹੋਏ ਹੋਣੇ ਇਹਦੇ?
ਦੰਦ ਬਾਈ ਮੈਂ ਦੇਖਿਆ ਨਹੀਂ ਹਲੇ।
ਅੱਛਾ, ਤੇ ਸ਼ਾਨਦਾਰ ਅਟਰ ਕੁਆਲਿਟੀ ਬਾਈ ਜੀ, ਸਾਫ ਸੁਥਰੀ। ਤੇ ਬਾਈਆਂ ਕੋਲੇ ਸਾਰੇ ਪਸ਼ੂ ਬਾਈ ਟੌਪ ਕੁਆਲਿਟੀ ਦੇ ਨੇ। ਤੇ ਬਾਈ ਅਟਰ ਕੁਆਲਿਟੀ ਪੂਰੀ ਸਾਫ ਸੁਥਰੀ, ਨਿਖੜਵੇਂ ਥਣ ਨੇ ਬਾਈ ਜੀ। ਸਭ ਤੋਂ ਵੱਡੀ ਗੱਲ ਹੈ ਬਾਈ, ਅਟਰ ਕੁਆਲਿਟੀ ਵਿੱਚ ਕੋਈ ਕਮੀ ਪੇਸ਼ੀ ਨਹੀਂ ਹੈ ਤੇ ਸਾਰੇ ਗੁਣ ਨੇ ਬਾਈ ਜੀ ਮੋਹਰਾ ਵਾਲੇ। ਤੇ ਚੰਗਾ ਪਸ਼ੂ ਬਾਈ ਜੀ, ਕੱਦ ਕਾਠ ਬਹੁਤ ਹੈ ਝੋਟੀ ਦਾ। ਤੇ ਬਾਈ ਇਹ ਕਿਹੜੇ ਸੂਏ ਦੂਜੇ ਹੈ ਨਾ ਜੀ? ਤੇ ਦੁੱਧ ਕਿੰਨਾ ਦੁੱਧ ਹੈ ਬਾਈ ਥੱਲੇ ਇਹਦੇ?
ਇਹ ਦੂਜੇ ਆ ਜੀ। ਦੁੱਧ ਹੁਣ 14 ਕਿਲੋ ਤਿਆਰ ਆ ਜੀ।
ਠੀਕ ਹੈ ਬਾਈ ਜੀ, ਕਿੰਨਾ ਮੁੱਲ ਰੱਖਿਆ ਪਿਆ ਇਹਦਾ?
ਮੁੱਲ 160 ਹੀ, ਡੇਢ ਦੀ ਦੇਵਾਂਗੇ।
ਅੱਛਾ ਬਾਈ ਜੀ, ਪੂਰਾ ਤਸੱਲੀ ਵਾਲਾ ਕੰਮ ਹੈ।
ਹਾਂਜੀ, ਪੂਰੀਆਂ ਇਹ ਗਾਰੰਟੀ ਹੈ ਘਰ ਤੱਕ ਦੀ ਅਗਲੇ ਦੇ।
ਬਸ ਠੀਕ ਹੈ ਵੀਰੇ।
ਹਾਂ ਹਾਂ, ਮੈਂ ਇਹ ਸਾਰੀਆਂ ਜਿਹੜੀ ਗੱਲ ਕਹਿੰਦਾ ਕੋਈ ਨਿਕਲੂਗੀ।
ਤੇ ਬਾਈ ਕਿੰਨਾ ਕੁ ਟਾਈਮ ਹੋ ਗਿਆ ਆਪਾਂ ਨੂੰ ਕਰਦੇ ਨੂੰ ਵਪਾਰ ਦਾ?
ਮੈਂ ਤਾਂ ਨਿੱਕਾ ਜਿਹਾ ਹੁੰਦਾ ਹੀ ਕਰਦਾ, ਪਹਿਲਾਂ ਪਿਓ ਕਰਦਾ ਸੀ, ਮੈਂ ਤਾਂ ਛੋਟਾ ਜਿਹਾ, ਮੈਂ ਤਾਂ ਜੰਮੀ ਇਹਨਾਂ ਚੋਂ ਆ।
ਫਿਰ ਤਾਂ ਪੀੜੀਆਂ ਵਾਲਾ ਕੰਮ ਹੋ ਗਿਆ ਜੀ।
ਹਾਂ ਹਾਂ, ਮੈਂ ਤਾਂ ਪੈਦਾ ਹੀ ਇਹਨਾਂ ਚੋਂ ਹਾਂ, ਕਰਮ ਵਾਲੀਆਂ ਚੋਂ।
ਠੀਕ ਹੈ, ਠੀਕ ਹੈ ਬਾਈ ਜੀ।
ਹਾਂ ਹਾਂ, ਬੱਸੀ ਵੀ ਆਪਣੀ ਹੈ ਵੀਰੇ, ਦੋਂਦੀ ਆ ਬੱਸੀ ਵੀ,
ਤੇ ਇਸ ਤੋਂ ਬਾਅਦ ਵੱਛੀ ਵੀ ਖੜੀ ਬਾਈ ਆਪਣੇ ਕੋਲ। ਤੇ ਵੱਛੀ ਬਾਈ ਚੈੱਕ ਕਰੋ, ਕੱਦ ਕਾਠ ਦੇਖੋ ਸਭ ਤੋਂ ਪਹਿਲਾਂ ਤਾਂ ਬਾਈ ਜੀ, ਪੂਰੀ ਸੀਲ ਹੈ ਬਾਈ ਕਹਿੰਦਾ, ਤਸੱਲੀ ਵਾਲਾ ਕੰਮ ਹੈ ਬਾਈ ਜੀ, ਨਹੀਂ ਮਿਲਦੇ ਬਾਈ।
ਦੋਂਦੀ ਆ, ਠੰਡੀ ਸੀਲ ਵਾਲਾ ਪੂਰੀ ਪੂਰੀ ਵੇਲ ਇਹ ਜੇ ਚੌਥੇ ਪਲੂਣ ਬੱਸੀ ਆ, ਪਹਿਲੇ ਸੂਏ, 2.25 ਸਾਲ ਦੀ ਉਮਰ ਹੈ ਇਹਦੀ ਕਰਮ ਵਾਲੀ ਦੀ। ਲੈ ਲੈ,
ਅੱਛਾ ਬਾਈ ਜੀ, ਤੇ ਕਿੰਨਾ ਕੁ ਦੁੱਧ ਕਹਿੰਦੇ ਬਾਈ ਥੱਲੇ ਦੇ?
ਦੁੱਧ ਹੁਣ 20 ਕਿਲੋ ਬੋੜੀ ਹੈ ਵੀਰੇ।
ਐਨ ਕੰਡੇ ਵਾਲੀ।
ਹਾਂ, 30 25 ਕਿਲੋ ਦੁੱਧ ਠੰਡਾ ਕਰਕੇ ਬੱਸੀ ਦੇ ਦੂ।
ਅੱਛਾ ਜੀ, ਠੀਕ ਹੈ ਬਾਈ ਜੀ।
ਹਾਂਜੀ, ਤੋਰ ਦੇ ਪੁੱਤ।
ਤੇ ਕਿੰਨਾ ਕੁ ਮੁੱਲ ਰੱਖਿਆ ਵੀਰ ਆਪਾਂ ਇਹਦਾ?
ਮੁੱਲ 1.25 ਲੱਖ ਰੁਪਈਆ ਜੀ।
ਠੀਕ ਹੈ, ਫਿਰ ਤਾਂ ਪੂਰਾ ਜਾਇਜ਼ ਰੇਟ ਰੱਖਿਆ ਬਾਈਆਂ ਨੇ ਬਾਈ।
ਜੈ ਜੀ ਜਾਇਆ ਮੈਂ ਡੂਢ ਦੋ ਨਹੀਂ ਮੰਗਦੇ।
ਕੱਦ ਕਾਠ ਦੇਖੋ ਤੁਸੀਂ ਵੱਛੀ ਦਾ, ਤੇ ਸਾਫ ਸੁਥਰੀ ਅਟਰ ਕੁਆਲਿਟੀ ਹੈ ਬਾਈ ਜੀ। ਤੇ ਬਾਈ ਸਭ ਤੋਂ ਪਹਿਲਾਂ ਕੱਦ ਦੇਖ ਕੇ ਰੂਹ ਖੁਸ਼ ਹੋ ਜਾਂਦੀ ਹੈ। ਬਾਕੀ ਅਟਰ ਕੁਆਲਿਟੀ ਚੈੱਕ ਕਰੋ, ਪੂਰੀ ਸਾਫ ਸੁਥਰੀ ਹੈ ਤੇ ਨਿਖੜਵੇਂ ਥਣ ਨੇ ਬਾਈ ਜੀ ਪੂਰੇ ਐਨ। ਤੇ ਚੈੱਕ ਕਰੋ ਬਾਈ ਜੀ, ਥਣ ਚੈੱਕ ਕਰੋ ਤੁਸੀਂ ਸਭ ਤੋਂ ਪਹਿਲਾਂ ਤਾਂ, ਪੂਰੇ ਸਾਫ ਸੁਥਰੀ ਅਟਰ ਕੁਆਲਿਟੀ ਹੈ, ਨਿਖੜਵੇਂ ਥਣ ਨੇ ਬਾਈ ਜੀ, ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਜੀ। ਤੇ ਬਾਕੀ ਬਾਈ ਜੀ ਕੱਦ ਕਾਠ ਬਹੁਤ ਵੱਛੀ ਦਾ, ਤੇ ਹਜੇ 2.25 ਸਾਲ ਦੀ ਪੂਰੀ ਹੋਈ ਹੈ ਹਜੇ ਬਾਈ ਕਹਿੰਦਾ।
ਆਹ ਦੰਦ ਪੱਟ ਕੇ ਦਿਖਾ ਦੀ ਜੀ।
ਤੇ ਹਜੇ ਤਾਂ
ਦੁੱਗੀ ਆਈ ਹਲੇ ਮੂੰਹ ਚੋਂ।
ਮੂੰਹ ਤੋਂ ਬਾਈ ਜੀ ਚੈੱਕ ਕਰ ਸਕਦੇ, ਦੁੱਗੀ ਹੈ ਜੀ ਹਜੇ। ਤੇ 1.25 ਲੱਖ ਰੇਟ ਰੱਖਿਆ ਬਾਈ ਇਹਦਾ ਸਿਰਫ, ਹੈ ਨਾ ਜੀ?
ਹਾਂਜੀ ਹਾਂਜੀ।
ਠੀਕ ਹੈ ਬਾਈ ਜੀ। ਤੇ ਬਾਈ ਜੀ ਜਾਇਜ਼ ਰੇਟ ਰੱਖਿਆ ਬਿਲਕੁਲ ਬਾਈਆਂ ਨੇ, ਬਿਲਕੁਲ ਨਾ ਮਾਤਰ, ਹਾਂ ਜਾਇਜ਼ ਰੇਟ ਆ ਬਾਈ ਜੀ।
ਜਮਾਂ ਜਾਇਜ਼ ਆ।
ਤੇ ਕੱਦ ਕਾਠ ਬਹੁਤ ਹੈ ਬਾਈ ਵੱਛੀ ਦਾ, ਦੁੱਧ ਵਾਲਾ ਪਸ਼ੂ ਹੈ। ਤੇ ਬਾਕੀ ਆਪਾਂ ਪੁੱਛਦੇ ਬਾਈ ਕੋਲੋਂ ਪਿੰਡ ਬਾਰੇ, ਉਹਦੇ ਬਾਰੇ ਕਿਹੜਾ ਪਿੰਡ ਹੈ ਬਾਈ ਦਾ, ਤੇ ਪੂਰਾ ਐਡਰੈਸ ਤੁਹਾਡੇ ਤੱਕ ਕਰਾਂਗੇ ਸ਼ੇਅਰ। ਜੇ ਕੋਈ ਵੀਰ ਲੈਣਾ ਚਾਹੁੰਦਾ ਬਾਈਆਂ ਕੋਲੋਂ ਪਸ਼ੂ ਤਾਂ ਲੈ ਸਕਦਾ ਬਾਈ ਜੀ। ਤੇ ਬਾਈ ਜੀ ਆਇਓ ਮਾੜਾ ਜਿਹਾ।
ਤੇ ਬਾਈ ਇੱਕ ਵਾਰ ਦੁਬਾਰਾ ਤੋਂ ਦੱਸ ਦਿਓ ਪਿੰਡ, ਆਪਣਾ ਨਾਮ ਕੀ ਹੈ ਵੀਰੇ?
ਨਾਮ ਵੀਰੇ ਜਸਕਰਨ ਸਿੰਘ।
ਹਾਂਜੀ, ਪਿੰਡ ਕਿਹੜਾ?
ਪਿੰਡ ਗੰਗੋਹਰ, ਤਹਿਸੀਲ ਮਹਿਲ ਕਲਾਂ, ਜ਼ਿਲ੍ਹਾ ਬਰਨਾਲਾ।
ਹਾਂ, ਅੱਛਾ, ਜ਼ਿਲ੍ਹਾ ਬਰਨਾਲਾ ਪੈ ਜਾਂਦਾ ਬਾਈ ਜੀ।
ਹਾਂਜੀ
ਤੇ ਬਾਈ ਜੀ ਘਰੇ ਪਸ਼ੂ ਹੁੰਦੇ ਆ ਆਪਣੇ?
ਹਾਂਜੀ ਹਾਂਜੀ, ਘਰੇ ਵੀ ਹਰ ਵਕਤ 10-12 ਪਸ਼ੂ ਅਵੇਲੇਬਲ ਰਹਿੰਦੇ ਆ।
ਜਦੋਂ ਮਰਜ਼ੀ ਫੋਨ ਕਰਕੇ ਆ ਸਕਦਾ ਤੁਹਾਨੂੰ ਜੀ।
ਹਾਂਜੀ ਹਾਂਜੀ।
ਠੀਕ ਹੈ ਬਾਈ ਜੀ। ਤੇ ਜਿੱਦਾਂ ਹੁਣ ਕਿਸੇ ਨੇ ਦੂਰੋਂ ਆਉਣਾ ਹੋਵੇ ਬਾਈ ਜੀ, ਟਰਾਂਸਪੋਰਟ ਦਾ ਪ੍ਰਬੰਧ ਹੈਗਾ ਆਪਣੇ?
ਹਾਂਜੀ ਹਾਂਜੀ ਵੀਰੇ, ਆਪਾਂ ਘਰੋਂ ਆਪਣੀ ਗੱਡੀ ਹੈਗੀ ਹੈਗੀ, ਯਾਰ ਮਿੱਤਰ ਹੈਗੇ ਹੈਗੇ ਜਿਹੜੇ ਗੱਡੀ ਨਾਲ ਆਪਣੇ ਪੱਕੇ ਮੰਡੀ ਤੇ ਆਉਂਦੇ ਹੈਗੇ, ਉਹ ਬੰਦਿਆਂ ਨੂੰ ਜਿੱਥੇ ਮਰਜ਼ੀ ਭੇਜ ਦਿਓ।
ਉਹ ਜਾ ਸਕਦੇ ਮਤਲਬ।
ਹਾਂਜੀ ਹਾਂਜੀ।
ਠੀਕ ਹੈ ਬਾਈ ਜੀ। ਤੇ ਬਾਈ ਜੀ ਆਪਾਂ ਕੱਲੀ ਗਾਵਾਂ ਔਰ ਮੱਝਾਂ ਦੋਨਾਂ ਦਾ ਹੀ ਹੁੰਦਾ ਆਪਣੇ ਕੋਲੇ?
ਹਾਂਜੀ ਹਾਂਜੀ।
ਆਪਣੇ ਕੋਲੇ ਕੱਲੀਆਂ HF ਗਾਂ ਹੁੰਦੀਆਂ ਕਿ ਜਰਸੀ ਵੀ ਹੁੰਦੀ ਹੈ ਬਾਈ?
ਆਪਣੇ ਕੋਲ ਵੀਰੇ ਕੁਆਲਿਟੀ ਹਰੇਕ ਤਰ੍ਹਾਂ ਦੀ ਆਉਂਦੀ ਹੈਗੀ, ਜਿਵੇਂ ਕਿ ਅਸੀਂ ਚੰਗਾ ਡੰਗਰ ਹੀ ਲੈਂਦੇ ਹਾਂ, ਅਸੀਂ ਮਾੜਾ ਡੰਗਰ ਨਹੀਂ ਰੱਖਦੇ।
ਅੱਛਾ ਜੀ ਬਾਈ ਜੀ। ਤੇ ਕਿੰਨੇ ਤੱਕ ਸ਼ੁਰੂ, ਮਤਲਬ ਕਿੰਨੇ ਲੀਟਰ ਤੋਂ ਸਟਾਰਟ ਹੋ ਜਾਂਦੇ ਤੁਹਾਡੇ ਕੋਲੇ ਮੱਝਾਂ ਬਾਈ ਜੀ?
ਹਾਂਜੀ। ਮੱਝਾਂ ਵੀਰੇ ਆਪਣੇ ਕੋਲ 12 ਤੋਂ ਸਟਾਰਟ ਹੋ ਜਾਂਦੀਆਂ, ਪਲੂਣ ਝੋਟੀਆਂ ਵੀ 12-12 ਕਿਲੋ ਤੋਂ ਸਟਾਰਟ ਹੋ ਜਾਂਦੀਆਂ।
ਅੱਛਾ, 12 ਤੋਂ ਥੱਲੇ ਰੱਖਦੇ ਹੋ ਨਹੀਂ ਬਾਈ ਜੀ?
ਹਾਂਜੀ
ਠੀਕ ਹੈ ਬਾਈ ਜੀ। ਤੇ ਬਾਈ ਜੀ ਮੋਬਾਈਲ ਨੰਬਰ ਕਰ ਦੋਗੇ ਸ਼ੇਅਰ ਆਪਣਾ?
ਹਾਂਜੀ ਹਾਂਜੀ। ਮੋਬਾਈਲ ਨੰਬਰ ਹੈਗਾ ਜੀ 79733 57682।
ਹਾਂਜੀ, ਇੱਕ ਵਾਰ ਦੁਬਾਰੇ ਬੋਲ ਦੇ ਵੀਰੇ।
79733 57682, 7973357682।
ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ।
ਹਾਂਜੀ।
ਤੇ ਇੱਕ ਵਾਰ ਬਾਈ ਜੀ ਆਪਾਂ ਤੁਹਾਨੂੰ ਫਿਰ ਤੋਂ ਨਿਗਾਹ ਮਰਾ ਦਿੰਦੇ ਇਕੱਲੇ ਇਕੱਲੇ ਪਸ਼ੂ ਬਾਰੇ। ਸਭ ਤੋਂ ਪਹਿਲਾਂ ਬਾਈ ਜੀ ਇਹ ਗਾਂ ਹੈ ਬੱਚੀ ਜਿਹੜੀ 2.25 ਸਾਲ ਦੀ ਸਿਰਫ, ਤੇ 1.25 ਲੱਖ ਮੁੱਲ ਰੱਖਿਆ ਬਾਈ ਜੀ ਇਹਦਾ, ਬਿਲਕੁਲ ਜਾਇਜ਼। ਨਾਲ ਕੀ ਸੀਗੇ ਵੀਰੇ ਇਹਦੇ?
ਇਹਦੇ ਨਾਲ ਬੱਸਾ ਜੀ।
ਨਾਲ ਬੱਚਾ ਬਾਈ ਜੀ। ਤੇ ਕੱਦ ਕਾਠ ਦੇਖ ਕੇ ਬਈ ਰੂਹ ਖੁਸ਼ ਹੋ ਗਈ ਅੱਜ। ਤੇ ਅਡਰ ਕੁਆਲਿਟੀ ਪੂਰੀ ਸਾਫ ਸੁਥਰੀ ਹੈ ਬੱਚੀ ਦੀ। ਤੇ ਬਾਕੀ ਬਾਈ ਰੇਟ ਬਹੁਤ ਜਾਇਜ਼ ਰੱਖਿਆ ਬਾਈਆਂ ਨੇ, ਨਾ ਮਾਤਰ ਰੇਟ ਹੈ ਬਾਈ ਜੀ, ਐਨੇ 'ਚ ਕੁਝ ਨਹੀਂ ਆਉਂਦਾ ਬਾਈ ਜੀ 1.25 ਲੱਖ 'ਚ ਜੋ ਪੂਰੀ ਐਨ ਬੱਚੀ ਟੌਪ ਕੁਆਲਿਟੀ ਦੀ ਹੈ। ਉਸ ਤੋਂ ਬਾਅਦ ਇਹ ਬਾਈ ਝੋਟੀ ਸੀਗੀ, ਇਹ ਦੂਜੇ ਸੂਏ ਸੀਗੀ ਨਾ ਬਾਈ ਜੀ?
ਹਾਂਜੀ
ਇਹ ਦੂਜੇ ਸੂਏ ਸੀਗੀ। ਇਹ ਥੱਲੇ ਸੀਗਾ ਦੁੱਧ 14 ਲੀਟਰ।
ਹਾਂਜੀ
ਠੀਕ ਹੈ ਬਾਈ ਜੀ। ਤੇ ਇਹਦਾ ਮੁੱਲ ਰੱਖਿਆ ਸੀਗਾ ਬਾਈਆਂ ਨੇ 1.60 ਨਾ ਬਾਈ ਜੀ?
ਹਾਂਜੀ ਹਾਂਜੀ
1.60 ਮੁੱਲ ਰੱਖਿਆ ਸੀਗਾ ਬਾਈ ਜੀ। ਤੇ ਬਾਕੀ ਬਾਈ ਜੀ ਟੌਪ ਦੀ ਮੋਹਰਾ ਨਸਲ ਦੀ ਬਾਈ ਝੋਟੀ। ਤੇ ਅਟਰ ਕੁਆਲਿਟੀ ਚੈੱਕ ਕਰੋ ਬਾਈ, ਪੂਰੀ ਸਾਫ ਸੁਥਰੀ ਅਟਰ ਕੁਆਲਿਟੀ ਹੈ। ਤੇ ਸਭ ਤੋਂ ਵੱਡੀ ਗੱਲ ਹੈ ਬਾਈ, ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਜੀ। ਤੇ ਬਾਕੀ ਵੀਰਾਂ ਦਾ ਰੇਟ ਵੀ ਬਹੁਤ ਜਾਇਜ਼ ਜੀ, ਇਸ ਹਿਸਾਬ ਨਾਲ ਪਸ਼ੂ ਦੀ ਕੁਆਲਿਟੀ ਹੈ ਉਸ ਹਿਸਾਬ ਨਾਲ ਰੇਟ ਬਹੁਤ ਜਾਇਜ਼ ਹੈ। ਤੇ ਇਸ ਤੋਂ ਬਾਅਦ ਜਿਹੜੀ ਦਿਖਾਈ ਸੀਗੀ ਝੋਟੀ, ਇਹ ਝੋਟੀ ਬਾਈ ਤੀਜੇ ਸੂਏ ਸੀਗੀ?
ਹਾਂਜੀ, ਇਹ ਤੀਜੇ ਸੂਏ, ਇਹ ਥੱਲੇ 15 ਕਿਲੋ।
ਇਹ ਤੀਜੇ ਸੂਏ ਸੀ। ਇਹ ਥੱਲੇ ਬਾਈ ਜੀ 15 ਲੀਟਰ ਦੁੱਧ ਸੀਗਾ। ਤੇ ਅਟਰ ਕੁਆਲਿਟੀ ਇਹਦੀ ਬਾਈ ਚੰਗੀ ਸੀਗੀ। ਤੇ ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਬਾਈ ਜੀ, ਸਭ ਤੋਂ ਵੱਡੀ ਗੱਲ ਹੈ ਸਾਫ ਸੁਥਰੀ ਅਟਰ ਕੁਆਲਿਟੀ ਹੈ। ਤੇ ਨਿਖੜਵੇਂ ਥਣ ਨੇ ਬਾਈ ਜੀ ਪੂਰੇ ਐਨ। ਤੇ ਇਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਅਗਲੀ ਝੋਟੀ, ਇਹ ਦੂਜੇ ਸੂਏ ਸੀਗੀ ਬਾਈ ਜੀ ਹਨਾ।
ਹਾਂਜੀ।
ਤੇ ਇਹਦੇ ਥੱਲੇ ਸੀਗਾ ਬਾਈ ਕਹਿੰਦਾ 17 ਲੀਟਰ ਦੁੱਧ, ਤੇ ਬਾਈ ਕਹਿੰਦਾ 20 ਬੂ ਕਰ ਜੂਗੀ ਆਰਾਮ ਨਾਲ। ਤੇ ਬਾਕੀ ਬਾਈ ਜੀ ਅਟਰ ਕੁਆਲਿਟੀ ਪੂਰੀ ਸਾਫ ਸੁਥਰੀ ਹੈ, ਗਰੰਟੀ ਵਾਲਾ ਕੰਮ ਹੈ ਬਾਈਆਂ ਦਾ ਜੀ। ਤੇ ਲੰਬੇ ਥਣ ਨੇ ਬਾਈ, ਨਿਖੜਵੇਂ ਥਣ ਨੇ ਬਾਈ ਜੀ, ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ। ਤੇ ਉਸ ਤੋਂ ਸਭ ਤੋਂ ਪਹਿਲਾਂ ਦਿਖਾਉਂਦੇ ਬਾਈ ਜੀ ਬੂਰੀ ਮੱਝ ਝੋਟੀ ਦੀ ਬਹੁਤ ਡਿਮਾਂਡ ਕਰਦੇ ਨੇ ਲੋਕ। ਤੇ ਆਪਾਂ ਚੈੱਕ ਕਰ ਲਓ ਜੀ ਬਾਈਆਂ ਕੋਲੇ ਪਿਓਰ ਮਗਰ ਬਾਈ ਜੀ ਕੱਟੀ ਵੀ ਕਿਹੜੇ ਬੁੱਲ ਦੀ ਬਾਈ ਜੀ? ਇਹ ਡਾਇਮੰਡ ਬੁੱਲ ਦੀ ਕੱਟੀ ਹੈ।
ਡਾਇਮੰਡ ਬੋਲਦੀ।
ਤੇ ਬਾਈ ਜੀ ਰੂਹ ਖੁਸ਼ ਹੁੰਦੀ ਦੇਖ ਕੇ ਝੋਟੀ ਨੂੰ। ਤੇ ਥਣ ਦੇਖੋ ਬਾਈ ਜੀ, ਤੇ ਲੰਬਾ ਥਣ ਹੈ ਬਾਈ ਜੀ, ਤੇ ਪੂਰਾ ਪ੍ਰੋਪਰ ਗੈਪ ਹੈ ਚਾਰੇ ਥਣਾਂ ਵਿੱਚ। ਤੇ ਡਾਇਮੰਡ ਬੁੱਲ ਦੀ ਨਾਲ ਬਾਈ ਬੱਚਾ ਇਹਦੇ ਫੀਮੇਲ ਕਾਫ, ਤੇ ਚੰਗਾ ਪਸ਼ੂ ਬਾਈ ਜੀ, ਸੀਲ ਮੱਝ। ਤੇ ਬਾਕੀ ਬਾਈਆਂ ਦਾ ਬਾਈ ਜੀ ਰੇਟ ਬਹੁਤ ਜਾਇਜ਼ ਹੈ ਤੇ ਚੰਗੇ ਪਸ਼ੂ ਬਾਈਆਂ ਕੋਲੇ ਜੀ।
ਤੇ ਨੰਬਰ ਆਪਾਂ ਵੀਡੀਓ ਵਿੱਚ ਪਾ ਦਿੱਤਾ ਜੀ, ਜੇ ਕੋਈ ਵੀਰ ਲੈਣਾ ਚਾਹੁੰਦਾ ਤਾਂ ਬਾਈਆਂ ਨਾਲ ਕੰਟੈਕਟ ਕਰ ਸਕਦਾ ਜੀ। ਤੇ ਸਭ ਤੋਂ ਬਾਈ ਸ਼ਾਨਦਾਰ ਕੁਆਲਿਟੀ ਦੀ ਬੂਰੀ, 20 ਲੀਟਰ ਦੁੱਧ ਹੈ ਬਾਈ ਕਹਿੰਦਾ ਜੀ। ਇਹ ਦੂਜੇ ਸੂਏ ਹੈ ਨਾ ਬਾਈ ਇਹ ਵੀ?
ਹਾਂਜੀ ਹਾਂਜੀ।
ਠੀਕ ਹੈ ਬਾਈ ਜੀ। ਤੇ ਚੰਗਾ ਪਸ਼ੂ ਹੈ ਬਾਈ। ਜੇ ਬਾਈ ਕਿਸੇ ਨੇ ਜੋੜਾ ਲੈਣਾ ਹੋਵੇ, ਮਾੜਾ ਮੋਟਾ ਹੋਰ ਮਾਣ ਤਾਣ ਕਰ ਦੋਗੇ?
ਹਾਂ ਹਾਂ ਵੀਰੇ, ਜੇ ਆ ਕੋਈ ਬੰਦਾ ਜੋੜਾ ਲੈਂਦਾ ਗਾ, ਆਪਾਂ ਹੋਰ ਮਾਨ ਤਾਨ ਕਰ ਦਾਂਗੇ, ਕੋਈ ਚੱਕਰ ਨਹੀਂ।
ਹਾਂ, ਠੀਕ ਹੈ ਬਾਈ ਜੀ। ਉਹੀ ਹੈ ਨਾ, ਕਈ ਵਾਰ ਬੰਦਾ ਉਹ ਕਹਿ ਦਿੰਦਾ ਵੀ ਸਾਨੂੰ ਜੋੜਾ ਲੈ ਲਈਏ।
ਹਾਂਜੀ ਹਾਂਜੀ।
ਠੀਕ ਹੈ ਬਾਈ ਜੀ। ਤੇ ਬਾਈ ਜੀ ਸ਼ਾਨਦਾਰ ਪਸ਼ੂ ਆ ਬਾਈਆਂ ਕੋਲੇ, ਸਾਰੀ ਟੌਪ ਕੁਆਲਿਟੀ ਦੇ। ਤੇ ਬਾਕੀ ਬਾਈ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀਰ, ਐਦਾਂ ਦੀ ਵੀਡੀਓ ਆਪਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਤੇ ਬਾਕੀ ਬਾਈ ਜੀ ਆਪਣੀ ਵੀਡੀਓ ਪੂਰੀ ਸਾਫ਼ ਸੁਥਰੀ ਹੁੰਦੀ ਹੈ, ਫੈਮਿਲੀ 'ਚ ਬੈਠ ਕੇ ਤੁਸੀਂ ਆਰਾਮ ਨਾਲ ਦੇਖ ਸਕਦੇ ਹੋ। ਤੇ ਬਾਕੀ ਜੇ ਕੋਈ ਕਮੀ ਪੇਸ਼ੀ ਲੱਗਦੀ ਹੁੰਦੀ ਬਾਈ ਦੱਸਿਆ ਜ਼ਰੂਰ ਕਰੋ ਮੇਰਾ ਵੀਰ ਆਪਾਂ ਨੂੰ ਹੀ, ਤੇ ਆਪਾਂ ਹਰ ਇੱਕ ਕਮੀ ਪੇਸ਼ੀ ਦੂਰ ਕਰਾਂਗੇ ਜੀ। ਤੇ ਬਾਕੀ ਜਿਹੜੇ ਵੀਰ ਆਪਣੇ ਨਾਲ ਜੁੜੇ ਹੋਏ ਨੇ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਵੀਡੀਓ ਦੇਖ ਰਹੇ ਨੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਬਾਕੀ ਪਸ਼ੂ ਮੰਡੀ ਵਿੱਚ ਅੱਜ ਵਾਧੂ ਪਸ਼ੂ ਆਏ ਹੋਏ ਨੇ ਤੇ ਬਾਈ ਆ ਸਕਦੇ ਨੇ, ਲੈ ਸਕਦੇ ਨੇ ਇੱਥੇ ਜੀ। ਤੇ ਬਾਕੀ ਬਾਈ ਜੀ ਲਾਈਕ ਜ਼ਰੂਰ ਕਰਿਆ ਕਰੋ ਮੇਰਾ ਵੀਰ। ਬਾਕੀ ਜਿਹੜੇ ਵੀਡੀਓ ਨੂੰ ਦੇਖਦੇ ਆ ਪੂਰਾ ਸਪੋਰਟ ਕਰਿਆ ਕਰੋ ਮੇਰਾ ਵੀਰ, ਆਪਾਂ ਤੁਹਾਡੇ ਤੱਕ ਹਰ ਇੱਕ ਵੀਡੀਓ ਲੈ ਕੇ ਆਉਂਦੇ ਰਹਾਂਗੇ। ਤੇ ਜੇ ਕੋਈ ਵੀਰ ਕਮੀ ਪੇਸ਼ੀ ਕੋਈ ਲੱਗਦੀ ਹੁੰਦੀ ਹੈ ਬਾਈ ਦੱਸਿਆ ਜ਼ਰੂਰ ਕਰੋ ਮੇਰਾ ਵੀਰ, ਆਪਾਂ ਹਰ ਇੱਕ ਕਮੀ ਪੇਸ਼ੀ ਜ਼ਰੂਰ ਕਰਾਂਗੇ। ਤੇ ਬਾਕੀ ਬਾਈ ਇੱਕ ਵਾਰ ਤੁਹਾਨੂੰ ਸਿੰਗ ਵੀ ਚੈੱਕ ਕਰਾ ਦਿੰਦੇ ਝੋਟੀਆਂ ਦੇ, ਸਿੰਗ ਪੂਰੇ ਐਨ ਸ਼ਾਨਦਾਰ ਕੁਆਲਿਟੀ ਨੇ ਤੇ ਚੰਗੀਆਂ ਝੋਟੀਆਂ ਨੇ ਬਾਈਆਂ ਕੋਲੇ, ਪੂਰੇ ਟੌਪ ਕੁਆਲਿਟੀ ਦੀਆਂ। ਤੇ ਬਾਈ ਬੂਰੀ ਝੋਟੀ ਇਹ ਪੂਰੀ ਟੌਪ ਕੁਆਲਿਟੀ ਦੀ ਤੇ ਅਟਰ ਕੁਆਲਿਟੀ ਪੂਰੀ ਐਨ ਸਾਫ ਸੁਥਰੀ ਹੈ ਬਾਈ ਜੀ ਇਹਦੀ। ਤੇ ਬਾਈ ਦੇਖ ਕੇ ਰੂਹ ਖੁਸ਼ ਹੋ ਗਈ ਮੇਰੀ ਤਾਂ ਆਪ ਅੱਜ ਇਹਦੇ ਤੇ। ਤੇ ਚੰਗਾ ਪਸ਼ੂ ਬਾਈ ਜੀ, ਦੁੱਧ ਵਾਲਾ ਐਨ। ਤੇ ਨਾਲ ਹੈਗਾ ਬਾਈ ਡਾਇਮੰਡ ਬੁੱਲ ਦੀ ਬੱਚੀ, ਇਹ ਵੀ ਬਾਈ ਜੀ ਬਹੁਤ ਜਾਇਜ਼ ਰੇਟ ਰੱਖਿਆ ਬਾਈਆਂ ਨੇ। ਜੇ ਕੋਈ ਮੇਰਾ ਵੀਰ ਲੈਣਾ ਚਾਹੁੰਦਾ ਤਾਂ ਬਾਈਆਂ ਨਾਲ ਕੰਟੈਕਟ ਕਰ ਸਕਦਾ ਜੀ, ਆਪਾਂ ਨੰਬਰ ਬਾਈਆਂ ਦਾ ਵੀਡੀਓ ਵਿੱਚ ਪਾ ਦਿੱਤਾ ਜੀ। ਤੇ ਬਾਕੀ ਬਾਈ ਜੀ ਬਾਈਆਂ ਨੂੰ ਦੋ ਮਤਲਬ ਪੀੜ੍ਹੀਆਂ ਦੇ ਹਿਸਾਬ ਨਾਲ ਹੋ ਗਿਆ ਟਾਈਮ ਕੰਮ ਕਰਦੇ ਨੂੰ ਜੀ। ਤੇ ਬਾਕੀ ਸਾਰੇ ਵੀਰਾਂ ਨੂੰ ਬੇਨਤੀ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਮੇਰਾ ਵੀਰ, ਤੇ ਆਪਾਂ ਇਦਾਂ ਦੀ ਵੀਡੀਓ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਤੇ ਪੂਰੀ ਸ਼ਾਨਦਾਰ ਕੁਆਲਿਟੀ ਹੈ ਬਾਈ ਜੀ ਉਰੇ। ਤੇ ਆਪਾਂ ਬਾਕੀ ਵੀਡੀਓ ਪਾਉਂਦੇ ਹੁੰਦੇ ਆ ਬਾਈ ਜੀ ਹਰ ਇੱਕ ਮੰਡੀ ਦੀ, ਸ਼ੇਅਰ ਜ਼ਰੂਰ ਕਰਿਆ ਕਰੋ ਮੇਰਾ ਵੀਰ ਵੀਡੀਓ ਨੂੰ।